ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਅਸੀਂ ਪਹੁੰਚੇ ਆ ਮਨਜੋਤ ਵੀਰ ਦੇ ਕੋਲ। ਤੇ ਅੱਜ ਦੋ ਹੀ ਝੋਟੀਆਂ, ਬਿਲਕੁਲ ਗਿੱਲੇ ਨਾੜੂ ਦੇ ਬੱਚੇ ਦੂੰ ਦੇ, ਦੋਵੇਂ ਪਹਿਲੇ ਪਹਿਲੇ ਸੂਏ ਆ। ਤੇ ਆਜੋ ਵਿਖਾਉਂਦੇ ਆ ਤੇ ਕਰਦੇ ਮਨਜੋਤ ਵੀਰ ਨਾਲ ਗੱਲਬਾਤ ਤੇ ਪੁੱਛਣੇ ਸਾਰੀ ਡਿਟੇਲ। ਮਨਜੋਤ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ ਮਨਜੋਤ ਵੀਰ, ਹੋਰ?
ਬਸ ਠੀਕ ਹੈ।
ਆਪਣਾ ਨਾਮ ਤੇ ਐਡਰੈਸ?
ਨਾਮ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਮਨਜੋਤ ਵੀਰ। ਮਨਜੋਤ ਵੀਰ, ਮਾਲ ਬੜਾ ਹਰਿਆਣੇ ਜਾਣ ਡਿਆ ਤੇਰਾ, ਹੈਂ?
ਹਾਂਜੀ।
ਵੀਡੀਓ ਦਾ ਮੌਕਾ ਹੀ ਨਹੀਂ ਮਿਲਦਾ, ਹਨਾ?
ਹਾਂਜੀ।
ਅੱਜ ਮੈਂ ਸਾਂ ਦਹੀਂ ਦਿਨੀ ਵੀਡੀਓ ਲੱਗੇ ਪਾਉਣ, ਹੈਂ?
ਹਾਂਜੀ।
ਇਹ ਵੀ ਹਿਸਾਬ ਨਾਲ ਬੰਦਿਆਂ ਨੇ ਲੈ ਜਾਣੀਆਂ ਏ ਜੇ ਹਜੇ ਫੋਨ ਨਹੀਂ ਕੀਤਾ, ਹਨਾ, ਉਹਨਾਂ ਨੂੰ?
ਹਾਂਜੀ।
ਤੇ ਇਹ ਆ ਵੀ ਜੋੜਾ ਚਲੋ ਝੋਟੀਆਂ ਦਾ ਚੰਗਾ। ਪਹਿਲੇ ਪਹਿਲੇ ਸੂਏ ਮਨਜੋਤ?
ਪਹਿਲੇ ਪਹਿਲੇ ਸੂਏ।
ਕੱਲ ਦੀਆਂ ਸੂਈਆਂ?
ਕੱਲ ਦੀਆਂ।
ਜੋੜਾ ਹੀ ਕੱਲ ਦਾ ਸੂਆ ਹੈ?
ਹਾਂਜੀ।
ਠੀਕ ਆ। ਤੇ ਮਨਜੋਤ ਵੀਰ, ਆਪਣਾ ਨਾਮ ਤੇ ਐਡਰੈਸ ਦੱਸਤਾ ਜੀ?
ਹਾਂਜੀ।
ਠੀਕ ਹੈ ਮੇਰਾ ਵੀਰ। ਤੇ ਮਨਜੋਤ ਵੀਰ, ਕਿਹੜੀ ਤੋਂ ਸ਼ੁਰੂ ਕਰੀਏ?
ਇਹ ਤੋਂ ਕਰਨੀ ਪਈ।
ਇਹ ਤੋਂ। ਲਓ ਵੀਰ ਜੀ, ਪਹਿਲਾ ਹੀ ਸੂਆ ਝੋਟੀ ਜੇ ਤੇ ਕੱਲ ਦੀ ਝੋਟੀ ਸੂਈ ਜੇ। ਬਹੁਤ ਹੀ ਚੰਗੀ ਝੋਟੀ ਆ, ਵੇਖੋ ਜਿੱਦਾਂ ਹੀ ਆਈਆਂ ਉਦਾਂ ਹੀ।
ਫੋਨ ਨੰਬਰ ਦਾ ਚੇਤਾ ਭੁੱਲ ਗਿਆ।
ਹਾਂਜੀ?
ਫੋਨ ਨੰਬਰ ਨਹੀਂ ਦੱਸਿਆ।
ਫੋਨ ਨੰਬਰ ਦੱਸ ਦਿਓ।
9041796783।
ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ, ਫੋਨ ਨੰਬਰ ਤੇ ਉੱਤੇ ਵੀ ਲਾ ਹੀ ਦੇਣਾ ਸੀ ਆਪਾਂ। ਤੇ ਮਨਜੋਤ ਵੀਰ, ਕਿੰਨਾ ਇਹਦੇ ਥੱਲੇ ਬੋਲਾ?
ਇਹਦੇ ਥੱਲੇ ਬੋਲਾ 6-7 ਕਿਲੋ।
7 ਕਿਲੋ ਹੈ?
ਹਾਂਜੀ।
6-7 ਕਿਲੋ।
ਹਾਂਜੀ।
ਤੇ ਕੱਲ ਦੀ ਸੂਈ ਹੈ ਜੇ?
ਕੱਲ ਦੀ ਸੂਈ, ਕੱਲ ਦੀ।
ਸਾਫ ਸੂਫ ਕਰਤੀ ਆ ਨਾ?
ਹਾਂਜੀ।
ਅੱਛਾ, ਚਲੋ ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਨਿੱਕਾ ਸਿੰਗ ਜੇ ਤੇ ਬਹੁਤ ਹੀ ਚੰਗੀ ਝੋਟੀ ਆ। ਤੇ ਰਾਜੂ ਵੀਰ, ਖੋਲ ਕੇ ਵਿਖਾ ਝੋਟੀ। ਮਨਜੋਤ ਵੀਰ, ਕਿੰਨਾ ਦੁੱਧ ਕਰ ਜੂਗੀ?
ਦੁੱਧ ਚਵਾਈ ਆਊਗੀ ਸੇਵਾ ਨਾਲ ਤੇ 11-12 ਕਿਲੋ ਚਵਾਊਗੀ।
10 ਤੇ ਚਵਾਊਗੀ ਕਿ ਨਹੀਂ?
10 ਤੇ ਉਦਾਂ ਚਵਾਊਗੀ ਨਾ।
ਅੱਛਾ, ਵੇਖੋ ਵੀਰ ਜੀ, ਕੱਦ ਵਜਨ ਵੀ ਚੰਗਾ ਝੋਟੀ ਦਾ।
ਪਹਿਲਾ।
ਤੇ ਅੱਜ ਮਨਜੋਤ ਵੀਰ ਨੇ ਪਹਿਲਾਂ ਦੱਸਤਾ ਵੀ ਮੁੱਲ ਬਿਲਕੁਲ ਐ ਨਾਰਮਲ ਹੀ ਪਾਉਣੇ ਆ। ਵੇਖੋ ਥਣ ਭਾਂਡਾ ਵੇਖੋ ਝੋਟੀ ਦਾ, ਬਹੁਤ ਹੀ ਸਾਫ ਸੁਥਰੀ ਝੋਟੀ ਆ। ਬਾਕੀ ਕੱਦ ਵਜਨ ਵੀ ਚੰਗਾ ਝੋਟੀ ਦਾ, ਬਿਲਕੁਲ ਤਾਜ਼ੀ ਸੂਈ ਆ। ਤੇ ਬਾਕੀ ਬੱਚੇ ਵੀ ਤੁਹਾਨੂੰ ਵਿਖਾ ਦਿੰਨੇ ਆਪਾਂ ਇਹਨਾਂ ਦੇ। ਤੇ ਜਿਸ ਤਰ੍ਹਾਂ ਪਸ਼ੂ ਅਜੇ ਆਏ ਹੀ ਆ, ਉਸੇ ਤਰ੍ਹਾਂ ਵੀਡੀਓ ਪਾ ਦੇਣ ਲੱਗੇ ਆ। ਕੋਈ ਇਹਨਾਂ ਦਾ ਹਾਰ ਸ਼ਿੰਗਾਰ ਨਹੀਂ ਕੀਤਾ। ਬਾਕੀ ਸਾਫ ਸੁਥਰੀ ਝੋਟੀ ਆ, ਐ ਗਿੜ ਗਿੜ ਦੇ ਥਣ ਆ। ਤੇ ਮਨਜੋਤ ਵੀਰ, ਅੱਜ ਮੁੱਲ ਫਿਰ ਨਿੱਕੇ ਨਿੱਕੇ ਪਾ ਦੇ।
ਹਾਂਜੀ।
ਹਾਂਜੀ।
ਤੇ ਇਹਦਾ ਮੁੱਲ ਜੇ 76,000।
76?
ਹਾਂਜੀ।
ਅੱਛਾ।
ਹਾਂਜੀ।
ਤੇ ਕਿੰਨੇ ਦੀ ਹੋ ਜਾਣੀ ਆ?
ਆਪ ਹੀ ਕਰ ਦੋ।
ਨਹੀਂ ਕਰਦੇ ਤੂੰ।
ਲਾਸਟ ਹੀ ਕਰ ਦੋ।
ਲਾਸਟ 100 ਰੁਪਈਆ ਛੋੜ ਹੀ ਹੋਵੇ।
ਇਹ ਫੇਰ ਕਰ ਦਈਏ ਆਪਾਂ 72 ਦੀ।
ਲਓ ਵੀਰ ਜੀ, 72,000 ਚੋਂ 100 ਰੁਪਈਆ ਛੋੜ ਜੇ, ਕੋਈ ਵੀਰ ਇਹ ਨਾ ਕਹਵੇ 70 ਦੀ ਦੇ ਦਿਓ, 71 ਦੀ ਦੇ ਦਿਓ, ਹਨਾ ਮਨਜੋਤ ਵੀਰ? ਬਿਲਕੁਲ ਮਨਜੋਤ ਵੀਰ ਨੇ ਨਿੱਕਾ ਜਿਹਾ ਮੁੱਲ ਪਾਇਆ ਜੇ ਤੇ ਛੋਟਾ ਜਿਹਾ ਮੁੱਲ ਤੇ ਚੰਗੀ ਝੋਟੀ ਨਸਲ ਦੀ। ਤੇ ਮਨਜੋਤ ਵੀਰ, ਆਹ ਜਿਹੜੀ ਝੋਟੀ ਆ,
ਆ ਵੀ ਪਹਿਲਣ, ਪਹਿਲਣ।
ਇਹ ਵੀ ਪਹਿਲਾ ਹੀ ਸੂਆ?
ਹਾਂਜੀ।
ਠੀਕ ਹੈ ਵੀਰ ਜੀ, ਤੇ ਇਹਦੇ ਥੱਲੇ ਕਿੰਨਾ ਮਨਜੋਤ ਵੀਰ?
ਇਹਦੇ ਥੱਲੇ ਹੈਗਾ 7-8 ਕਿਲੋ ਬੋਲਾ।
8 ਕਿਲੋ ਬੋਲਾ?
ਹਾਂਜੀ।
ਲਓ ਵੀਰ ਜੀ, ਇਹ ਵੀ ਕੱਲ ਦੀ ਸੂਈ ਜੇ, ਦੋਵਾਂ ਦੀਆਂ ਦੋ ਡੰਗ ਚਵਾਈ ਹੋ ਗਈ ਹੈ ਨਾ?
ਹਾਂਜੀ, ਹੋ ਗਈ ਜੀ।
ਠੀਕ ਆ, ਤੇ ਇਹਦੇ ਥੱਲੇ ਵੀ ਕਹਿੰਦਾ ਵੀ 8 ਕਿਲੋ ਬੋਲਾ ਜੇ।
ਹਾਂਜੀ।
ਤੇ ਮਨਜੋਤ ਵੀਰ, ਬਾਕੀ ਇਹਨਾਂ ਦੇ ਜਵਾਕ ਵਿਖਾ ਦਈਏ ਪਹਿਲਾਂ?
ਵਿਖਾ ਦਿਓ।
ਚਲੋ ਮੈਂ ਜਵਾਕ ਵਿਖਾ ਦਈਏ।
ਖੋਲ ਹੀ ਨਾ ਦਈਏ ਪਹਿਲਾਂ।
ਚਲੋ ਪਹਿਲਾਂ ਖੋਲ ਲਓ। ਰਾਜੂ ਵੀਰ, ਖੋਲ ਕੇ ਵਿਖਾ ਝੋਟੀ।
ਵੇਖੋ ਵੀਰ ਜੀ, ਬਹੁਤ ਹੀ ਪਲੀ ਜੁੜੀ। ਤੇ ਇਹ ਵੀਰ ਕੋਈ ਇੱਧਰ ਦੀ ਨਾ ਝੋਟੀ ਸਮਝੇ, ਉੱਧਰ ਦੀ ਝੋਟੀ ਆ।
ਪਰਸੋਂ ਦੋਵਾਂ ਝੋਟੀਆਂ ਦੀ ਵੀਡੀਓ ਆਉਣੀ ਜੇ, ਇੱਕ ਨੀਲੀ ਰਾਵੀ ਦੀ ਪਾਉਣੀ ਜੇ।
ਪਰਸੋਂ?
ਹਾਂਜੀ।
ਅੱਛਾ, ਲਓ ਵੀਰ ਜੀ।
ਭਾਵੇਂ ਕੱਲ੍ਹ ਹੀ ਪਾ ਦਈਏ।
ਲਓ ਵੀਰ ਜੀ, ਪਰਸੋਂ ਦੋ ਨੀਲੀ ਰਾਵੀ ਦੀ ਕਹਿੰਦਾ ਝੋਟੀਆਂ ਦੀ ਵੀਡੀਓ ਪਾਵਾਂਗੇ। ਵੇਖੋ, ਵੱਡੀ ਝੋਟੀ ਜੇ ਤੇ ਪੂਰੀ ਸਾਫ ਸੁਥਰੀ ਜੇ ਤੇ ਕੱਲ੍ਹ ਦੀ ਸੂਈ ਜੇ ਵੀ, ਤੇ ਇਹ ਵੀ ਪਹਿਲਾ ਹੀ ਸੂਆ ਜੇ।
ਹਾਂਜੀ।
ਤੇ ਬਹੁਤ ਸਾਫ ਸੁਥਰੀ ਤੇ ਕੱਦ ਵਜਨ ਵਾਲੀ, ਤੇ ਉਧਰ ਦੀ ਝੋਟੀ ਆ ਹਰਿਆਣੇ ਦੀ, ਕੋਈ ਵੀਰ ਦੇਸੀ ਨਾ ਇਹਨੂੰ ਸਮਝੇ। ਲਓ ਜੀ, ਪਿੱਠ ਪੁੜਾ ਵੀ ਚੰਗਾ ਝੋਟੀ ਦਾ। ਬਾਕੀ ਮਨਜੋਤ ਵੀਰ ਨੂੰ ਪੁੱਛਣੇ ਇਹਦੇ ਮੁੱਲ ਬਾਰੇ ਵੀ। ਤੇ ਮਨਜੋਤ ਵੀਰ, ਇਹਦਾ ਕਿੰਨਾ ਮੁੱਲ ਜੇ?
ਇਹਦਾ ਮੁੱਲ ਜੇ 90,000।
90?
ਹਾਂਜੀ।
ਅੱਛਾ, ਤੇ ਜਾਇਜ਼?
ਇਹ 88,000 ਦੀ।
88 ਦੀ?
ਹਾਂਜੀ।
ਵੇਖ ਲਾ, ਹੋਰ ਥੋੜ੍ਹਾ ਬਹੁਤਾ ਮਾਨ ਕਰ।
ਲਾਸਟ।
ਮਨਜੋਤ ਵੀਰ, 87,000 ਦੀ ਦੇ ਦਈਏ।
86, 86,500।
ਲਓ ਵੀਰ ਜੀ, 86.5, 86 ਚੋਂ ਵੀਰ ਜੀ 100 ਰੁਪਈਆ ਛੋੜ ਹੀ ਜੇ ਤੇ ਚੰਗੀ ਝੋਟੀ। ਮਨਜੋਤ ਵੀਰ, ਕੱਲ੍ਹ ਕੀ ਕਹਿਣਾ ਜੋੜੇ ਦੀ?
ਵੀਡੀਓ ਪਾਉਣੀ ਜੇ ਨੀਲੀ ਰਾਵੀ ਦੀ।
ਅੱਛਾ, ਨੀਲੀ ਰਾਵੀ।
ਹਾਂਜੀ।
ਸੂਈ ਸਵਾਈ?
ਹਾਂਜੀ।
ਕੱਲ੍ਹ ਨੂੰ ਆਉਣੀਆਂ ਉਹ?
ਕੱਲ੍ਹ ਨੂੰ ਆਉਣੀਆਂ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਉੱਧਰ ਦੀਆਂ ਹੀ ਆ।
ਉੱਧਰ ਦੀਆਂ ਵੀ?
ਹਾਂਜੀ।
ਠੀਕ ਹੈ ਵੀਰ ਜੀ। ਤੇ ਇਹਨਾਂ ਦੇ ਮਨਜੋਤ ਵੀਰ ਬੱਚੇ ਵਿਖਾ ਦਈਏ?
ਵਿਖਾ ਦਿਓ।
ਜੀ, ਇੱਕ ਆਹ ਬੱਚਾ ਜੇ, ਬਿਲਕੁਲ ਨਾੜੂ ਤੇ ਜੇ।
ਕੱਟੀ ਜੇ।
ਨਹੀਂ, ਕੱਟਾ ਹੀ ਆ ਮੇਰੇ ਹਿਸਾਬ ਨਾਲ ਵੀ।
ਨਹੀਂ, ਕੱਟੀ ਜੇ।
ਇਹ ਕੱਟੀ ਜੇ।
ਹਾਂਜੀ। ਤੇ ਆਹ ਕੱਟਾ ਜੇ।
ਆਹ ਵੀਰ ਜੀ ਕੱਟਾ ਜੇ।
ਕੱਟਾ, ਕੱਟਾ।
ਇਹ ਕੱਟਾ ਜੇ, ਬਿਲਕੁਲ ਦੋਵੇਂ ਗਿੱਲੇ ਨਾੜੂ ਦੇ ਬੱਚੇ ਜੇ।
ਆਹ ਦੂਜੀ ਝੋਟੀ ਦਾ ਜਿਹੜੀ ਸਭ ਤੋਂ ਪਹਿਲੇ ਨੰਬਰ ਤੇ।
ਹਾਂ, ਆਹ ਪਹਿਲੇ ਨੰਬਰ ਵਾਲੀ ਦਾ ਜੇ।
ਤੇ ਆਹ ਦੂਜੀ।
ਕੱਟੀ, ਤੇ ਆਹ ਕੱਟਾ ਦੂਜੇ ਨੰਬਰ ਵਾਲੀ ਦਾ ਜੇ। ਠੀਕ ਹੈ ਮਨਜੋਤ ਵੀਰ?
ਹਾਂਜੀ।
ਤੇ ਮਨਜੋਤ ਵੀਰ, ਕੁਛ ਕਹਿਣਾ ਚਾਹੁੰਦਾ?
ਬਸ ਸਾਰੇ ਵੀਰ ਆਣ ਕੇ ਤਸੱਲੀ ਕਰਕੇ ਖੜ੍ਹਦੇ।
ਅੱਛਾ।
ਹਾਂਜੀ।
ਠੀਕ ਹੈ ਮੇਰਾ ਵੀਰ, ਠੀਕ ਹੈ ਮਨਜੋਤ ਵੀਰ, ਬਹੁਤ ਮਿਹਰਬਾਨੀ ਹੈ, ਧੰਨਵਾਦ।